Jan Punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ Hoshiarpur ਦੇ ਫੋਕਲ ਪੁਆਇੰਟ ਵਿਖੇ ਪਹੁੰਚੇ ਹਾਂ, ਜਿੱਥੇ ਧਾਗਾ ਮਿਲ ਦੇ ਨਜ਼ਦੀਕ ਆ, ਕੁੱਕਰ ਫੈਕਟਰੀ ਨਜ਼ਦੀਕ ਆ। ਉੱਥੇ ਨੌਜਵਾਨ ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚ ਪੂਰਾ ਫਸ ਕੇ ਜਿਹੜਾ ਲੰਮਾ ਪਿਆ ਹੋਇਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਨੌਜਵਾਨ ਜਿਹੜਾ ਲੰਮਾ ਪਿਆ ਹੋਇਆ, ਨਸ਼ਾ ਜਿਹੜਾ ਕਾਫੀ ਟਾਈਮ ਤੋਂ ਜਿਹੜਾ ਖਾ ਕੇ ਬਿਲਕੁਲ ਸੁਰਤ ਨਹੀਂ, ਉਹ ਲਗਾਤਾਰ ਜਿਹੜਾ ਨਸ਼ਾ ਖਾ ਕੇ ਦਲਦਲ ਦੇ ਵਿੱਚ ਫਸਿਆ ਹੋਇਆ, ਪਰ ਇਹਨੂੰ ਪਰਿਵਾਰ ਤੱਕ ਦੀ ਹਾਲੇ ਤੱਕ ਦੀ ਨਹੀਂ ਨਜ਼ਰ ਆ ਰਿਹਾ ਜਾਂ ਕੋਈ ਤਸਵੀਰਾਂ ਇਸ ਤਰ੍ਹਾਂ ਦੀਆਂ ਸਾਂਝੀਆਂ ਕਰ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਨੌਜਵਾਨ ਆ ਜਿਹੜਾ ਨਸ਼ਾ ਕਰਕੇ ਸੁੱਤਾ ਹੈ, ਉਹਨੂੰ ਉਠਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਕੁੱਕਰ ਫੈਕਟਰੀ ਦੇ ਰੋਡ ਦੀਆਂ ਦੇਖ ਰਹੇ ਹੋ। ਅਹ ਬਾਈ ਸਾਹਿਬ, ਬਾਈ ਸਾਹਿਬ, ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਕਿ ਕਿ ਨੌਜਵਾਨ ਜਿਹੜਾ ਹੈ ਤਕਰੀਬਨ ਤੀਹ ਪੈਂਤੀ ਸਾਲ ਦੇ ਲਗਭਗ ਉਮਰ ਹੈ। ਕੈਮਰਾਮੈਨ ਨੂੰ ਕਹੂੰਗਾ ਲਾਗੇ ਜਾ ਕੇ ਤਸਵੀਰ ਦੀ ਅਹ ਸਾਂਝੀ ਕੀਤੀ ਜਾਵੇ ਕਿ ਕਿਸ ਤਰ੍ਹਾਂ ਨੌਜਵਾਨ ਜਿਹੜਾ ਹੈ ਅਹ ਲੰਮਾ ਪਿਆ ਹੋਇਆ, ਨਸ਼ੇ ਦੇ ਬਿਲਕੁਲ ਸੁੱਤਾ ਪਿਆ ਹੋਇਆ, ਲਗਾਤਾਰ ਉਹਨੂੰ ਹੋਸ਼ ਤੱਕ ਨਹੀਂ ਕਿ ਕੋਈ ਵੱਡਾ ਵੀ ਜਾਨਵਰ ਆ ਕੇ ਇੱਥੇ ਇਹਨੂੰ ਨੁਕਸਾਨ ਪਹੁੰਚਾ ਸਕਦਾ। ਦੂਜੇ ਪਾਸੇ ਅਸੀਂ ਗੱਲ ਕਰੀਏ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਸੀ ਕਿ ਨਸ਼ੇ ਨੂੰ ਜਿਹੜਾ ਬਿਲਕੁਲ ਖਤਮ ਕੀਤਾ ਜਾਵੇਗਾ। ਸੋ ਲਗਾਤਾਰ ਦੇਖ ਰਿਹਾ ਕਿ ਕਿਸ ਤਰ੍ਹਾਂ ਨਸ਼ਾ ਕਰਕੇ ਜਿਹੜਾ ਸੁੱਤਾ ਹੋਇਆ ਹੈ। police ਪ੍ਰਸ਼ਾਸਨ ਦੀ ਕੋਈ ਵੀ ਟੀਮ ਜਾਂ ਕੋਈ ਮੁਲਾਜ਼ਮ ਜਿਹੜਾ ਹੈ ਇਸ ਨੌਜਵਾਨ ਦੀ ਹਾਲੇ ਤੱਕ ਵੀ ਕੋਸ਼ਿਸ਼ ਨਹੀਂ ਕੀਤੀ ਗਈ ਕਿ ਇਹ ਨੌਜਵਾਨ ਕਿੱਥੇ ਦਾ ਜਾਂ ਕਿੱਥੇ ਦਾ, ਇਹ ਅਹ ਪਛਾਣਿਆ ਨਹੀਂ ਜਾ ਰਿਹਾ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਉਹਨੂੰ ਉਠਾਲਣ ਦੀ ਫਿਰ ਦੁਬਾਰਾ ਕੋਸ਼ਿਸ਼ ਕਰਾਂਗੇ। ਭਾਈ ਸਾਹਿਬ, भाई साहब, कहाँ के हो आप?
ये तो सोच।
आप कहाँ के हो भाई साहब?
बनारस का।
बनारस के हो। आपने क्या क्या खाया हुआ है?
ये कुछ रखा।
क्या खाया हुआ है आपने?
कुछ ना खाया था मैंने।
क्या?
कुछ ना खाया था।
फिर आप ऐसे लंबे क्यों पड़े हो?
हाँ, टापट हो रहा होगा।
क्या हो रहा है?
हाँ, बादल होता।
आपने नशा कौन सा किया हुआ है भाई साहब?
अच्छा, मन थोड़ा।
नशा कौन सा किया हुआ है आपने? कहाँ के रहने वाले हो आप?
ये बनारस का।
बनारस के तो हो। आ- अभी आपके मकान कहाँ पर बनाया हुआ है, कमरा कहाँ पर है?
कमरा ये है।
कहाँ पर?
पोखर पर।
Focal point. बच्चे कितना है आपका?
ये अकेला है।
अकेला ही है बच्चा, शादी नहीं हुआ अभी?
अब शादी।
कितनी साल की उम्र है?
तो सात उम्र तो बहुत।
और नशा कौन सा किया हुआ आपने अभी तक नहीं बताया।
ए, कुछ है थोड़ा थोड़ा।
दारू पिया है या वैसे कोई ड्रिंक वगैरह किया हुआ है? दारू पिया है या नशा किया है, कौन सा किया?
कुछ पिया।
ਸੋ ਨੌਜਵਾਨ ਦੀ ਜਿਹੜੀ ਆ ਦੇਖ ਰਹੇ ਹੋ ਕਿ ਇਸ ਤਰ੍ਹਾਂ ਜਿਹੜਾ ਨਸ਼ੇ ਦੇ ਵਿੱਚ ਪੂਰੇ ਆਰ ਦੇ ਵਿੱਚ ਜਿਹੜਾ ਸੁੱਤਾ ਹੋਇਆ ਸੀਗਾ। ਤਸਵੀਰਾਂ ਸਾਂਝੀਆਂ ਕਰ ਰਿਹਾ ਕਿ ਇਸ ਰੋਡ ਦੇ ਆਪਾਂ ਫਗਵਾੜੇ ਤੋਂ ਨਿਕਲੇ ਸੀ ਕਿ ਲੋਕਾਂ ਦਾ ਜਿਹੜਾ ਵਾਰ-ਵਾਰ ਇਹਨਾਂ ਨੂੰ ਦੇਖਿਆ ਵੀ ਜਾ ਰਿਹਾ ਸੀ, ਪਰ ਨੌਜਵਾਨ ਜਿਹੜੀ ਹਾਲੇ ਤੱਕ ਦੀ ਹੋਸ਼ ਜਿਹੜੀ ਆ ਨਹੀਂ ਆਈ ਤੇ ਉਹਨੂੰ ਬੜੀ ਮੁਸ਼ਕਲ ਦੇ ਨਾਲ ਉਹਨੂੰ ਜਿਹੜਾ ਉਹਨੂੰ ਉਠਾ ਲਿਆ ਕਿ ਕਿਉਂਕਿ ਇਸ ਜਗ੍ਹਾ ਦੇ ਜਿਹੜਾ ਸੱਪ ਵਗੈਰਾ ਜਾਂ ਹੋਰ ਜਿਹੜੀਆਂ ਜ਼ਹਿਰੀਲਾ ਚੀਜ਼ਾਂ ਜਿਹੜੀਆਂ ਆ ਕੇ ਇਸ ਇਨਸਾਨ ਨੂੰ ਜਿਹੜੀਆਂ ਨੁਕਸਾਨੀ ਤੌਰ ਤੇ ਵੀ ਕਰ ਸਕਦੀਆਂ ਸੀਗੀਆਂ, ਸਰੀਰ ਤੌਰ ਤੇ ਜਿਹੜਾ ਇਹਨੂੰ ਮੌਤ ਤੱਕ ਵੀ ਜਾ ਸਕਦੀ ਸੀ, ਪਰ ਨੌਜਵਾਨ ਦਾ ਜਿਹੜਾ ਹਾਲ ਹੈ ਜਿਹੜਾ ਪੂਰਾ ਨਸ਼ੇ ਦੇ ਨਾਲ ਦਲਦਲ ਦੇ ਵਿੱਚ ਫਸਿਆ ਹੋਇਆ। ਸੋ ਲਗਾਤਾਰ ਤਸਵੀਰਾਂ ਫਿਰ ਸਾਂਝੀਆਂ ਕਰ ਰਹੇ ਹਾਂ, ਫਿਰ ਪੁੱਛ- ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਨਸ਼ਾ ਕੀ ਖਾਧਾ ਹੋਇਆ, ਹਾਲ ਤੱਕ ਦੀ ਇਹ ਜ਼ਿਕਰ ਨਹੀਂ ਕੀਤਾ ਜਾ ਰਿਹਾ ਨੌਜਵਾਨ ਵੱਲੋਂ। ਭਾਈ ਸਾਹਿਬ, ਅਹ ਸ਼ਰਾਬ ਪੀਆ हुआ या कोई और नशा किया हुआ है?
मैं कुछ नहीं।
नशा तो कोई किया हुआ है, आप ऐसे लंबे तो पड़ नहीं सकते।
मैं कुछ नहीं गया।
आप कहाँ पर लंबे पड़े हो इस वक्त?
मैं फिर आया था, वहीं सो गया, क्या करूं?
कहाँ पर?
ये पे आया था, फिर सो गया।
नहीं, लंबे कहाँ पर पड़े हो आप?
हाँ, प्राइवेट पे लंबी पाता है।
प्राइवेट। आपको कितना टाइम हो गया इधर लंबे पड़े हो?
बहुत टाइम लग गया।
तो ऐसे आप लंबे पड़े हो, नशा खा के खा के नशा आप लंबे पड़े हो, क्या आपके परिवार का आपको अ, दूसरा नहीं है कि परिवार देखता होगा पीछे से?
कर दिया हम लोग के।
कौन टाइम लगा रहे हैं?
ये टाइम कंपनी टाइम लगा अब क्या?
कौन सी कंपनी टाइम लगा रही है?
वो श्रीलंका में जाएगा।
वैसे आप नशा करके लंबे पड़े हो तो फिर ब- बहुत मुश्किल हो जाएगा आपके।
बहुत टाइम लगा दिया हम।
नशा कौन सा किया आपने, अभी तक नहीं बताया आप। अ, नशा बताओ कौन सा किया हुआ है आपने?
मैं कुछ नहीं किया।
ਤੋ ਨੌਜਵਾਨ ਨੂੰ ਬਿਲਕੁਲ ਹੋਸ਼ ਨਹੀਂ ਹੋ, ਹਾਲੇ ਤੱਕ ਦੀ ਨਸ਼ੇ ਦੇ ਬਾਰੇ ਨਹੀਂ ਦੱਸ ਰਿਹਾ ਕਿ ਨਸ਼ਾ ਕਿਹੜਾ ਕੀਤਾ ਹੋਇਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ ਨੌਜਵਾਨ ਜਿਹੜਾ ਆ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ। ਦੂਜੇ ਪਾਸੇ ਅਸੀਂ ਸਰਕਾਰਾਂ ਦੀ ਗੱਲ ਕਰੀਏ ਕਿ ਸਰਕਾਰ ਨੇ ਵੱਡੇ ਵੱਡੇ ਕਦਮ ਚੱਕਿਆ, ਵੱਡੇ ਵੱਡੇ ਵਾਅਦੇ ਕੀਤੇ ਕਿ ਨਸ਼ੇ ਨੂੰ ਜਿਹੜਾ ਬਿਲਕੁਲ ਖਤਮ ਕੀਤਾ ਜਾਵੇਗਾ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਨਸ਼ੇ ਦੀ ਦਲਦਲ ਦੇ ਵਿੱਚ ਨੌਜਵਾਨ ਫਸਿਆ ਹੋਇਆ, ਹਾਲ ਤੱਕ ਦੀ ਇਨਸਾਨ ਨੂੰ ਜਿਹੜਾ ਹੋਸ਼ ਜਿਹੜੀ ਨਹੀਂ ਆ ਰਹੀ ਹੈ ਤੇ ਉੱਠਣ ਦੀ ਬੜੀ ਮੁਸ਼ਕਲ ਦੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਹ ਡਿੱਗਦਾ ਹੋਇਆ ਨਜ਼- ਨਜ਼ਰ ਆ ਰਿਹਾ। ਲਾਈਵ ਤਸਵੀਰਾਂ ਸਾਂਝੀਆਂ ਕਰ ਰਿਹਾ। ਬਨਾਰਸ ਦਾ ਜਿਹੜਾ ਵਾਸੀ ਜਿਹੜਾ ਦੱਸਾਂ ਤੇ ਜਿਗਰਯੋਗ ਦੱਸ ਰਿਹਾ ਕਿ ਮੈਂ ਬਾਹਰ ਬਨਾਰਸ ਦਾ ਰਹਿਣ ਵਾਲਾ ਹਾਂ, ਨਜ਼ਦੀਕੀ ਜਿਹੜਾ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਨੌਜਵਾਨ ਜਿਹੜਾ ਨਸ਼ੇ ਦੇ ਦਲਦਲ ਦੇ ਵਿੱਚ ਪੂਰਾ ਫਸ ਗਿਆ, ਪੰਜਾਬ ਜਿਹੜਾ ਪੂਰਾ ਨਸ਼ੇ ਦੇ ਵਿੱਚ ਫਸ ਗਿਆ ਕਿ ਮੌਕੇ ਦੀਆਂ ਸਰਕਾਰਾਂ ਜਿਹੜੀਆਂ ਵਾਅਦੇ ਬਹੁਤ ਵੱਡੇ ਵੱਡੇ ਕਰਦੀਆਂ ਕਿ ਨਸ਼ਾ ਜਿਹੜਾ ਖਤਮ ਕਰਾਂਗੇ, ਸੋ ਨਸ਼ਾ ਹਾਲੇ ਤੱਕ ਨਹੀਂ ਖਤਮ ਨਹੀਂ ਕੀਤਾ ਜਾਂਦਾ। ਦੂਜੇ ਪਾਸੇ ਅਸੀਂ ਪੰਜਾਬ police ਦੀ ਗੱਲ ਕਰੀਏ ਕਿ ਪੰਜਾਬ police ਨੇ ਜਿਹੜਾ ਵੱਡਾ ਕਦਮ ਚੱਕਿਆ ਨਸ਼ੇ ਨੂੰ ਖਤਮ ਕਰਨ ਲਈ, ਪਰ ਨਸ਼ਾ ਜਿਹੜਾ ਪੂਰਾ ਤੌਰ ਤੇ ਖਤਮ ਨਹੀਂ ਹੋ ਸਕਦਾ। ਸੋ ਲਗਾਤਾਰ ਦੇਖ ਰਹੇ ਹੋ ਤੁਸੀਂ ਤਸਵੀਰਾਂ Hoshiarpur ਤੋਂ। jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।